ਸਿਰਫ ਇੱਕ ਆਹ ਕਾਰਡ ਬਣਾ ਲਓ, ਤੁਹਾਨੂੰ ਵੀ ਸਰਕਾਰੀ ਪੈਨਸ਼ਨਾਂ ਵਾਂਗ ਹਰ ਮਹੀਨੇ ਖਾਤਿਆਂ ਦੇ ਵਿੱਚ ਪੈਨਸ਼ਨ ਆਵੇਗੀ। ਕਿਹੜਾ ਕਾਰਡ ਬਣਾਉਣਾ ਪਵੇਗਾ, ਇਹ ਸੁਣਨ ਦੇ ਲਈ ਸਾਡੀ ਇਸ ਪੂਰੀ ਖਬਰ ਦੇ ਨਾਲ ਜੁੜੇ ਰਹੀਓ, ਕਿਉਂਕਿ ਇਸ ਕਾਰਡ ਦੇ ਬਣਾਉਣ ਦੇ ਨਾਲ ਤੁਹਾਨੂੰ 2 ਲੱਖ ਰੁਪਏ ਬੀਮਾ ਵੀ ਮਿਲੇਗਾ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਸਰਕਾਰ ਤੁਹਾਡੇ ਲਈ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਉਂਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਸਕੀਮ ਇਹ ਵੀ ਹੈ ਜਿਸ ਦੇ ਵਿੱਚ ਜੇਕਰ ਤੁਸੀਂ ਇੱਕ ਵਾਰ ਖਾਤਾ ਖੁਲਾ ਲੈਂਦੇ ਹੋ ਤਾਂ ਖਾਤਾ ਖੁਲਾਉਂਦੇ ਸਾਰ ਹੀ ਤੁਹਾਡੇ ਖਾਤੇ ਦੇ ਵਿੱਚ 3000 ਰੁਪਏ ਆ ਜਾਵੇਗਾ। ਇੰਨਾ ਹੀ ਨਹੀਂ, ਬਲਕਿ ਹਰ ਮਹੀਨੇ ਤੁਹਾਡੇ ਖਾਤਿਆਂ ਦੇ ਵਿੱਚ 5-500 ਰੁਪਏ ਵੀ ਆਉਂਦੇ ਰਹਿਣਗੇ। ਜੀ ਹਾਂ, ਪੈਨਸ਼ਨ ਬਣ ਜਾਵੇਗੀ ਤੁਹਾਡੀ ਇੱਕ, ਜਿਵੇਂ ਕਿ ਸਰਕਾਰੀ ਪੈਨਸ਼ਨਾਂ ਬਣ ਜਾਂਦੀਆਂ ਨੇ, ਉਵੇਂ ਹੀ ਤੁਹਾਡੇ ਇਸ ਖਾਤਿਆਂ ਦੇ ਵਿੱਚ ਹਰ ਮਹੀਨੇ 5-500 ਰੁਪਏ ਵੀ ਆਇਆ ਕਰਨਗੇ। ਇਹ ਕਿਹੜਾ ਕਾਰਡ ਹੈ, ਇਹ ਕਾਰਡ ਕੌਣ-ਕੌਣ ਬਣਵਾ ਸਕਦਾ ਹੈ, ਇਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਹਰ ਵਰਗ ਦੇ ਲੋਕ ਇਸ ਕਾਰਡ ਨੂੰ ਬਣਾ ਸਕਦੇ ਨੇ। ਜਿਹੜੇ ਲੋਕ ਜਿਹੜੇ ਨਾਈ ਨੇ ਜਾਂ ਹੋਰ ਕਾਰਪੈਂਟਰ ਨੇ, ਇਸ ਤੋਂ ਇਲਾਵਾ ਜਿਹੜੇ ਖੇਤੀਬਾੜੀ ਦਾ ਕੰਮ ਕਰਦੇ ਨੇ, ਖੇਤਾਂ ਵਿੱਚ ਕੰਮ ਕਰਦੇ ਨੇ, ਤਾਂ ਹੋਰ ਵੀ ਬਹੁਤ ਸਾਰਾ ਵਰਗ ਹੈ ਜੋ ਇਹ ਕਾਰਡ ਨੂੰ ਬਣਾ ਸਕਦਾ ਹੈ। ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ, ਇਸ ਤੋਂ ਇਲਾਵਾ ਜਿਹੜੇ ਦਿਹਾੜੀਦਾਰ ਲੋਕ ਹੁੰਦੇ ਨੇ, ਉਹ ਇਸ ਕਾਰਡ ਨੂੰ ਅਪਲਾਈ ਕਰ ਸਕਦੇ ਨੇ। ਸਿਰਫ ਇਸ ਕਾਰਡ ਨੂੰ ਅਪਲਾਈ ਕਰਨ ਦੇ ਲਈ ਕੁਝ ਸ਼ਰਤਾਂ ਜਿਹੜੀਆਂ ਲਿਖੀਆਂ ਗਈਆਂ ਨੇ, ਇੱਕ ਵਾਰ ਤੁਸੀਂ ਇਹ ਸ਼ਰਤਾਂ ਮੰਨ ਲਵੋ ਤਾਂ ਤੁਸੀਂ ਆਰਾਮ ਦੇ ਨਾਲ ਇਸ ਕਾਰਡ ਨੂੰ ਅਪਲਾਈ ਕਰ ਸਕਦੇ ਹੋ। ਸ਼ਰਤਾਂ ਕਿਹੜੀਆਂ ਨੇ, ਤੁਹਾਨੂੰ ਇਹ ਵੀ ਦੱਸ ਦਈਏ ਕਿ ਉਹ ਜਿਹੜਾ ਬੰਦਾ ਹੈ ਉਸ ਦੀ ਉਮਰ 18 ਸਾਲ ਤੋਂ 59 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ ਤੇ ਉਹ ਜਿਹੜਾ ਕੰਮ ਕਰਦਾ ਹੋਵੇ, ਇਹਨਾਂ ਕੰਮਾਂ ਕਾਰਾਂ ਦੇ ਵਿਚਕਾਰ ਹੀ ਕਰਦਾ ਹੋਵੇ, ਕਿਸੇ ਦੇ ਅੰਦਰ ਨੌਕਰੀ ਕਰ ਸਕਦਾ ਹੈ, ਕੋਈ ਪ੍ਰਾਈਵੇਟ ਨੌਕਰੀ ਵਾਲਾ ਹੋ ਸਕਦਾ ਹੈ, ਕਿਸੇ ਦੀ ਕੋਈ ਇਨਕਮ ਟੈਕਸ ਨਾ ਜਾਂਦਾ ਹੋਵੇ। ਇਸ ਤੋਂ ਇਲਾਵਾ EPFO ਦੇ ਵਿੱਚ ਉਸ ਦਾ ਕੋਈ ਵੀ ਨਾਮਾਂਕਨ ਨਾ ਹੋਵੇ। ਜੀ ਹਾਂ, ਇਹ ਜਿਹੜੀ ਸ਼ਰਤਾਂ ਨੇ ਇਹਨਾਂ ਨੂੰ ਮੰਨਣਾ ਬਹੁਤ ਜ਼ਰੂਰੀ ਹੈ, ਉਹੀ ਲੋਕ ਇਸ ਕਾਰਡ ਦੇ ਲਈ ਅਪਲਾਈ ਕਰ ਸਕਦੇ ਨੇ। ਅਸੀਂ ਕਿਹੜੇ ਕਾਰਡ ਦੀ ਗੱਲ ਕਰ ਰਹੇ ਹਾਂ? ਈ ਸ਼ਰਮ ਕਾਰਡ। ਜੀ ਹਾਂ, ਇਹ ਜਿਹੜਾ ਕਾਰਡ ਹੈ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਹਰ ਵਰਗ ਦੇ ਲੋਕ ਇਸ ਕਾਰਡ ਨੂੰ ਅਪਲਾਈ ਕਰ ਸਕਦੇ ਨੇ। ਨਾਲ ਦੀ ਨਾਲ ਇਸ ਕਾਰਡ ਦੇ ਚੱਲਦੇ ਤੁਹਾਨੂੰ ਜਦੋਂ ਤੁਸੀਂ ਖੁਲਵਾਓਗੇ, ਖਾਤਾ ਖੁਲਵਾਓਗੇ, ਨਾਲ ਦੀ ਨਾਲ ਹੀ 3000 ਰੁਪਏ ਤੁਹਾਡੇ ਖਾਤੇ ਦੇ ਵਿੱਚ ਆ ਜਾਣਗੇ ਤੇ ਇਸ ਤੋਂ ਇਲਾਵਾ 5-500 ਰੁਪਏ ਤੁਹਾਨੂੰ ਹਰ ਮਹੀਨੇ ਆਇਆ ਕਰਨਗੇ। ਇਸ ਤੋਂ ਇਲਾਵਾ ਤੁਹਾਨੂੰ ਇਸ ਕਾਰਡ ਦੇ ਨਾਲ ਜੇਕਰ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ 2 ਲੱਖ ਰੁਪਏ ਬੀਮਾ ਵੀ ਮਿਲਦਾ ਹੈ। ਜੇਕਰ ਆਪਾਂ ਗੱਲ ਕਰੀਏ ਕਿ ਜੇਕਰ ਕਿਸੇ ਨੂੰ ਸੱਟ ਫੇਟ ਲੱਗਦੀ ਹੈ, ਜਿਸ ਦੇ ਨਾਲ ਉਸਦੇ ਸੱਟਾਂ ਲੱਗ ਜਾਂਦੀਆਂ ਜਾਂ ਉਹ ਵਿਕਲਾਂਗ ਹੋ ਜਾਂਦਾ ਹੈ, ਤਾਂ ਉਸ ਨੂੰ 1 ਲੱਖ ਰੁਪਏ ਇਸ ਕਾਰਡ ਦੇ ਵਜੋਂ ਬੀਮਾ ਦਿੱਤਾ ਜਾਂਦਾ ਹੈ। ਜੇ ਜਿਹੜੀਆਂ ਗਰਭਵਤੀ ਔਰਤਾਂ ਹੁੰਦੀਆਂ ਨੇ ਤਾਂ ਉਹਨਾਂ ਦੇ ਬੱਚੇ ਦੇ ਲਈ ਤੇ ਉਸ ਮਾਂ ਦੇ ਲਈ ਵੀ ਕਈ ਸਮਾਨ ਜਿਹੜਾ ਘਰਾਂ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਜਿੰਨੇ ਵੀ ਵਰਗ ਦੇ ਜਿਹੜੇ ਦਿਹਾੜੀਦਾਰ ਨੇ ਜਾਂ ਇਹ ਆਸ਼ਾ ਵਰਕਰ ਨੇ ਜਾਂ ਗਰਭਵਤੀ ਔਰਤਾਂ ਨੇ, ਉਹ ਇਸ ਕਾਰਡ ਨੂੰ ਅਪਲਾਈ ਕਰ ਸਕਦੀਆਂ ਨੇ। ਮਹਿਜ਼ ਇਸ ਲਿੰਕ ਤੇ ਕਲਿੱਕ ਕਰਨਾ ਹੈ ਤੇ ਇਸ ਲਿੰਕ ਤੋਂ ਬਾਅਦ ਤੁਹਾਡੇ 15-20 ਮਿੰਟਾਂ ਦੇ ਵਿੱਚ ਜਿਹੜਾ ਇਹ ਕਾਰਡ ਹੈ ਬਣ ਕੇ ਤਿਆਰ ਹੋ ਜਾਵੇਗਾ ਤੇ ਕਾਰਡ ਬਣਦੇ ਸਾਰ ਹੀ ਤੁਹਾਡੇ ਖਾਤੇ ਦੇ ਵਿੱਚ 3000 ਰੁਪਏ ਆ ਜਾਣਗੇ।